ਕਰਨਾ ਹੈ, ਕੀ ਕਹਿਣਾ ਚਾਹੋਗੇ ਜੀ?
ਸਭ ਤੋਂ ਪਹਿਲਾਂ ਤਾਂ ਮੈਂ ਇੱਥੇ ਦੇ ਵਸਨੀਕਾਂ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ, ਕਿਉਂਕਿ ਲੋਕਾਂ ਦੀ ਬਹੁਤ ਲੰਬੇ ਸਮੇਂ ਤੋਂ ਡਿਮਾਂਡ ਸੀ ਕਿ ਸਾਡੀਆਂ ਗਲੀਆਂ ਆਨੰਦ ਨਗਰ, ਫਰੈਂਡਸ ਕਲੋਨੀ ਔਰ ਤਕਰੀਬਨ ਜਿੰਨਾ ਵੀ ਏਰੀਆ ਹੈ ਇਹਨੂੰ ਬਣਾਇਆ ਜਾਵੇ, ਕਿਉਂਕਿ ਅਸੀਂ ਵੀ ਦੇਖਿਆ ਸਾਰਾ ਕਿ ਇਲਾਕਾ ਬਣਨ ਵਾਲਾ ਹੈ ਔਰ ਲੋਕਾਂ ਦੀ ਡਿਮਾਂਡ ਵੀ ਹੈਗੀ। ਔਰ ਅਸੀਂ ਅੱਜ ਇਹਨੂੰ ਪਾਸ ਕਰਾ ਕੇ ਤੇ ਲੋਕਾਂ ਦੇ ਹਿੱਤ ਵਾਸਤੇ, ਲੋਕਾਂ ਦੇ ਅੱਛੀ ਲੰਘਣ ਵਾਸਤੇ ਇਹਦਾ ਸੜਕ ਦਾ ਸ਼ੁਭਾਰੰਭ ਕੀਤਾ। ਕੁਝ ਦਿਨ 'ਚ ਬਣ ਕੇ ਤਿਆਰ ਹੋ ਜਾਏਗੀ, ਲੋਕਾਂ ਦੇ ਕੰਮ ਆਏਗੀ। ਔਰ ਮੈਂ ਆਸ ਕਰਦਾ ਕਿ ਲੋਕ ਇਸ ਦੀ ਸੰਭਾਲ ਵੀ ਕਰਨਗੇ, ਕਿਉਂਕਿ ਸੜਕਾਂ ਜਦੋਂ ਬਣਦੀਆਂ ਨੇ ਉਹਦਾ ਪ੍ਰੋਸੈਸ ਜਿਹੜਾ ਹੁੰਦਾ ਕਾਫੀ ਲੰਬਾ ਹੁੰਦਾ ਔਰ ਸਾਨੂੰ ਇਸ ਦੀ ਦੇਖ ਰੇਖ ਕਰਨ ਵਾਸਤੇ 4-5 ਸਾਲ ਆਰਾਮ ਨਾਲ ਈਜ਼ੀਲੀ ਲੰਘ ਜਾਂਦੇ ਨੇ। ਔਰ ਤਕਰੀਬਨ ਮੈਂ ਆਸ ਕਰਾਂਗਾ ਕਿ ਲੋਕ ਇਸ ਦੀ ਆਪ ਦੇਖ ਰੇਖ ਕਰਨਗੇ, ਕਿਉਂਕਿ ਲੋਕਾਂ ਦੇ ਦਿੱਤੇ ਹੋਏ ਟੈਕਸ ਦੇ ਪੈਸੇ ਨਾਲ ਸੜਕਾਂ ਬਣਦੀਆਂ ਨੇ। ਜੇ ਆਪਾਂ ਸੋਚੀਏ ਕਿ ਸਰਕਾਰ ਬਣਾ ਰਹੀ ਹੈ, ਸਰਕਾਰ ਬਣਾਉਂਦੀ ਜ਼ਰੂਰ ਹੈ, ਪਰ ਟੈਕਸ ਦਾ ਪੈਸਾ ਲੋਕਾਂ ਦਾ ਹੁੰਦਾ, ਲੋਕਾਂ ਦੇ ਪੈਸੇ ਲੋਕਾਂ ਦੇ ਖਰਚ ਹੁੰਦੇ ਨੇ। ਅੱਜ ਅਸੀਂ ਹਲਕਾ ਨਾਰਥ ਦੇ ਵਿੱਚ ਜਿੰਨੀ ਡਿਵੈਲਪਮੈਂਟ ਹੋ ਰਹੀ ਹੈ, ਮੈਂ ਧੰਨਵਾਦ ਕਰਦਾ ਸਾਡੇ ਸੂਬੇ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ, ਜਿਨ੍ਹਾਂ ਦੀ ਸੋਚ ਇੱਕ ਡਿਵੈਲਪਮੈਂਟ ਪੱਖੀ ਸੋਚ ਹੈ। ਔਰ ਆਸ ਹੈ ਕਿ ਆਪਾਂ ਇਸ ਤਰ੍ਹਾਂ ਹੀ ਇਲਾਕੇ ਦੀ ਡਿਵੈਲਪਮੈਂਟ ਕਰਦੇ ਰਹਾਂਗੇ ਲੋਕਾਂ ਦੇ ਸਹਿਯੋਗ ਦੇ ਨਾਲ। ਲੋਕ ਸਾਥ ਦਿੰਦੇ ਨੇ। ਇਸ ਦੀ ਲਾਗਤ ਜਿਹੜੀ ਹੈਗੀ 20 ਲੱਖ ਰੁਪਏ ਲੱਗਣਾ ਹੈ। 20 ਲੱਖ ਨਾਲ ਜਿਹੜੀਆਂ ਗਲੀਆਂ ਨੇ ਸਾਰੀਆਂ ਦੁਬਾਰਾ ਤੋਂ ਪੱਟ ਕੇ ਪੱਕੀਆਂ ਹੋ ਜਾਣੀਆਂ ਨੇ। ਔਰ ਆਸ ਹੈ ਕਿ ਮਹੱਲਾ ਨਿਵਾਸੀ ਇਸ ਦਾ ਦੇਖ ਰੇਖ ਕਰਕੇ ਇਹਦੀ ਸਾਂਭ ਸੰਭਾਲ ਔਰ ਜਿੱਥੇ ਜਿੱਥੇ ਲੋੜ ਪਏਗੀ ਸਾਡੀ ਕਾਰਪੋਰੇਸ਼ਨ ਦੀ, ਅਸੀਂ ਬਿਲਕੁਲ ਉਸ ਜਿੰਨੀਆਂ ਸੇਵਾਵਾਂ ਨੇ ਮੁਹੱਈਆ ਕਰਾਵਾਂਗੇ।
ਇਹ ਸੜਕ ਕਿੱਥੋਂ ਤੋਂ ਲੈ ਕੇ ਕਿੱਥੇ ਤੱਕ ਬਣਨ ਜਾ ਰਹੀ ਹੈ ਜੀ?
ਇਹ ਜਿੰਨੀਆਂ ਨਾਲ ਲੱਗਦੀਆਂ ਗਲੀਆਂ ਨੇ, 20 ਲੱਖ ਦਾ ਕੰਮ ਹੈ, ਉਹ ਸਾਰੇ ਜਿਹੜਾ ਹੈ ਤੇ ਪ੍ਰੋਸੈਸ ਦੇ ਵਿੱਚ ਹੋਣਾ।
ਸਰ, ਇਸ ਤੋਂ ਬਾਅਦ ਹੋਰ ਕਿਹੜੇ ਕਿਹੜੇ ਇਲਾਕੇ ਦੇ ਵਿੱਚ ਜਿਹੜੀ ਸੜਕਾਂ ਦੀ ਪ੍ਰੋਬਲਮ ਹੈ?
ਮੇਰੇ ਡਿਵੈਲਪਮੈਂਟ ਦੇ ਕੰਮ ਸਾਰੇ ਪਾਸੇ ਚੱਲ ਰਹੇ, 16 ਵਾਰਡਾਂ ਦੇ ਵਿੱਚ ਹੀ ਚੱਲ ਰਹੇ ਆ ਔਰ ਤਕਰੀਬਨ ਜਿੱਥੇ ਜਿੱਥੇ ਲੋਕ ਕਹਿੰਦੇ ਨੇ ਉੱਥੇ ਉੱਥੇ ਡਿਵੈਲਪਮੈਂਟ ਕਰਾ ਰਹੇ ਆ। ਆਪਣੀ ਮਰਜ਼ੀ ਨਾਲ ਕੋਈ ਡਿਵੈਲਪਮੈਂਟ ਨਹੀਂ, ਲੋਕਾਂ ਦੇ ਸਾਥ ਦੇ ਨਾਲ, ਲੋਕਾਂ ਦੇ ਸਹਿਯੋਗ ਨਾਲ ਡਿਵੈਲਪਮੈਂਟ ਹੋ ਰਹੀ ਹੈ।
ਵਾਰਡਬੰਦੀ ਹੋ ਚੁੱਕੀ ਹੈ, ਇਲੈਕਸ਼ਨਾਂ ਨੂੰ ਲੈ ਕੇ ਕਿਸ ਤਰ੍ਹਾਂ ਦੀ ਤਿਆਰੀ ਆ?
ਹਾਂ, ਵਾਰਡਬੰਦੀ ਹੋ ਗਈ ਹੋਈ ਹੈ, ਇਲੈਕਸ਼ਨ ਨੂੰ ਇਲੈਕਸ਼ਨ ਤਿਆਰ ਨੇ, ਜਦੋਂ ਮਰਜ਼ੀ ਸਰਕਾਰ ਕਰਾਏਗੀ। ਸਾਡੇ ਕੈਂਡੀਡੇਟ ਵੀ ਤਿਆਰ ਨੇ ਔਰ ਲੋਕ ਵੀ ਤਿਆਰ ਨੇ।
ਮੈਂ ਤੁਹਾਡਾ ਬਣਨ ਦੇ ਪੱਕੇ ਚਾਂਸ ਨੇ ਆਮ ਆਦਮੀ?
ਪੱਕੇ ਕਿਉਂ ਬਣਨਾ ਹੀ ਮੇਅਰ ਕਾਰਪੋਰੇਸ਼ਨ ਦੇ ਵਿੱਚ ਸਾਡੇ Aam Aadmi Party ਦਾ ਸੋਚਣ ਵਾਲੀ ਕਿਹੜੀ ਗੱਲ ਹੈ? ਕਲੀਨ ਸਵੀਪ ਹੋਏਗਾ, ਤਕਰੀਬਨ ਸਾਰੇ ਹੀ ਲੁਧਿਆਣੇ ਸ਼ਹਿਰ ਚੋਂ ਜਿੰਨੇ ਵੀ ਸਾਡੇ ਹਲਕੇ ਲੱਗਦੇ ਨੇ ਕਾਰਪੋਰੇਸ਼ਨ ਦੇ ਨਾਲ, ਸਾਰੇ ਜਿੱਤ ਕੇ ਆਉਣਗੇ।
ਹਾਂਜੀ
ਇਹ ਸੜਕ ਦੀ ਤਕਰੀਬਨ ਕਾਫੀ ਦੇਰ ਤੋਂ ਲੋਕਾਂ ਦੀ ਡਿਮਾਂਡ ਸੀ। ਵਾਰਡ ਨੰਬਰ 91 Anand Vihar French colony ਦੇ ਨਾਂ ਦੇ ਉੱਤੇ ਇਹ ਸੜਕ ਹੈ, ਪਹਾੜੀਆ ਡੈਰੀ ਤੋਂ ਇਹ ਅੰਦਰ ਜਾ ਰਹੀ ਹੈ।
ਹਾਂਜੀ।
ਤਕਰੀਬਨ ਇਸ ਸੜਕ ਤੋਂ ਕਾਫੀ ਏਰੀਏ ਦਾ ਲਾਂਘਾ ਹੁੰਦਾ, ਜਿਵੇਂ ਜੀਨਤ ਕਲੋਨੀ, ਲక్ష్ਮੀ ਨਗਰ, ਪਿੱਛੇ ਜਿੰਨੀਆਂ ਵੀ ਕਲੋਨੀਆਂ ਲੱਗਦੀਆਂ, ਤਕਰੀਬਨ ਇੱਥੋਂ ਬਹੁਤ ਲਾਂਘਾ ਸੀਗਾ ਔਰ ਕਾਫੀ ਦੇਰ ਦੀ ਇਸ ਚੀਜ਼ ਦੀ ਡਿਮਾਂਡ ਸੀਗੀ ਔਰ ਅੱਜ ਇਹ ਸਾਰੇ ਲੋਕਾਂ ਲਈ ਬੜੀ ਖੁਸ਼ੀ ਦਾ ਪਲ ਆ ਵੀ ਇਹ ਸੜਕ ਦੀ ਓਪਨਿੰਗ ਹੋ ਰਹੀ ਹੈ ਔਰ ਬੜੇ ਥੋੜ੍ਹੇ ਟਾਈਮ ਦੇ ਵਿੱਚ ਇਹ ਸੜਕ ਬਣ ਕੇ ਤਿਆਰ ਹੋ ਜਾਏਗੀ।
ਬਿੱਟੂ ਜੀ, ਇੱਕ ਵਾਅਦਾ ਹੋਰ ਵੀ ਕੀਤਾ ਗਿਆ ਸੀ ਕਿ 1000 ਰੁਪਈਆ ਦੇਣ ਦਾ ਵਾਅਦਾ, ਉਹ ਕਦ ਤੱਕ ਪੂਰਾ ਕੀਤਾ ਜਾਏ?
ਉਹ ਵੀ ਸਰਕਾਰ ਦੇ ਬਹੁਤ ਮਤਲਬ ਇਸ ਚੀਜ਼ ਦੇ ਉੱਤੇ ਕਾਫੀ ਵਿਚਾਰ ਚੱਲ ਰਿਹਾ ਔਰ ਜਿੰਨੀ ਜਲਦੀ ਹੋ ਸਕਦਾ ਪਹਿਲ ਦੇ ਆਧਾਰ ਦੇ ਉੱਤੇ ਇਹ ਸਕੀਮ ਜਿਹੜੀ ਲੇਡੀਜ਼ ਲਈ ਹੈ ਉਹ ਜਲਦੀ ਜਲਦੀ ਤੋਂ ਜਲਦੀ ਚਾਲੂ ਹੋਏ।
ਅੱਜ ਵਾਰਡ ਨੰਬਰ 91 ਔਰ 92 ਦਾ ਸੜਕ ਦਾ ਉਦਘਾਟਨ ਕਰਨ ਜਾ ਰਹੇ ਨੇ। ਕੌਂਸਲਰ ਸਾਹਿਬ ਸੰਧੂ ਸਾਹਿਬ ਸਾਡੇ ਨਾਲ ਮੌਜੂਦ ਆ, ਅਸੀਂ ਉਹਨਾਂ ਨਾਲ ਗੱਲ ਗੱਲਬਾਤ ਕਰ ਰਹੇ ਹਾਂ। ਸੰਧੂ ਸਾਹਿਬ ਜੀ, ਕੀ ਕਹਿਣਾ ਚਾਹੁੰਦੇ ਹੋ ਜੀ?
ਬਹੁਤ ਹੀ ਸਤਿਕਾਰਯੋਗ MLA Vidhan Sabha ਹਲਕਾ ਚੌਧਰੀ ਮਦਨ ਲਾਲ ਬੱਗਾ ਜੀ, ਜਿਨ੍ਹਾਂ ਦੇ ਆਸ਼ੀਰਵਾਦ ਦੇ ਨਾਲ ਅੱਜ ਆਹ ਸੜਕ ਜਿਹੜਾ ਉਦਘਾਟਨ ਹੋਣ ਜਾ ਰਿਹਾ। ਇਹ ਵਾਰਡ ਨੰਬਰ 91 ਪੁਰਾਣਾ ਔਰ ਨਵਾਂ ਜਿਹੜਾ 92 ਨੰਬਰ ਵਾਰਡ ਬਣ ਗਿਆ। ਪਹਾੜੀਆ ਡੇਅਰੀ ਵਾਲੀ ਇਹ ਸੜਕ ਨੂੰ ਮਸ਼ਹੂਰ ਹੈ ਔਰ ਸੀਮੈਂਟ ਵਾਲੀ ਇਹ ਸੜਕ ਬਣਨ ਜਾ ਰਹੀ ਹੈ। ਇਸ ਏਰੀਏ ਦੀ ਬਹੁਤ ਵੱਡੀ ਮੰਗ ਸੀ ਕਾਫੀ ਲੰਬੇ ਸਮੇਂ ਤੋਂ। ਇਹ ਐਸਟੀਮੇਟ ਅਸੀਂ ਬਣਾ ਕੇ ਬੱਗਾ ਜੀ ਦੇ ਕੋਲੇ ਲੈ ਕੇ ਗਏ ਤੇ ਬੱਗਾ ਜੀ ਨੇ ਪਹਿਲੇ ਝਟਕੇ ਜਿਹਨੂੰ ਮਨਜ਼ੂਰ ਕਰਵਾ ਕੇ, ਧੰਨਵਾਦ ਕਰਦਾ ਮੁੱਖ ਮੰਤਰੀ Punjab ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦਾ ਔਰ ਸਾਡੇ ਮੰਤਰੀ ਸਾਹਿਬ ਸਰਦਾਰ ਬਲਕਾਰ ਸਿੰਘ ਜੀ, ਜਿਨ੍ਹਾਂ ਦੀ ਯੋਗ ਅਗਵਾਈ 'ਚ ਸਾਡਾ ਏਰੀਆ ਜਿਹੜੀ ਡਿਵੈਲਪਮੈਂਟ ਦੀਆਂ ਲੀਹਾਂ ਦੇ ਉੱਤੇ ਤੁਰਿਆ ਹੋਇਆ। ਔਰ ਜਿੱਥੇ ਕਿ ਚੌਧਰੀ ਮਦਨ ਲਾਲ ਬੱਗਾ ਜੀ ਨੇ ਅੱਜ ਤੋਂ ਸਵਾ ਕੁ ਸਾਲ ਪਹਿਲਾਂ ਜੋ ਲੋਕਾਂ ਨਾਲ ਵਾਅਦਾ ਕੀਤਾ ਸੀ, ਤੁਸੀਂ ਰੋਜ਼ ਦੇਖਦੇ ਹੋ ਆਪਣੇ ਇਸ ਇਲਾਕੇ ਦੇ ਵਿੱਚ ਜਿੱਥੇ ਇਹ ਸੇਵਾ ਕਰਦੇ ਨੇ, ਮੈਨੂੰ ਲੱਗਦਾ ਸਾਰੇ ਲੁਧਿਆਣੇ ਦੇ ਵਿੱਚ ਇਹ ਸੇਵਾ ਕਰਦੇ ਨੇ। ਇਹਨਾਂ ਦੇ ਦਫ਼ਤਰ ਵਿੱਚ ਜਾ ਕੇ ਦੇਖੋ, ਹਰੇਕ ਏਰੀਆ ਦਾ ਬੰਦਾ ਆਉਂਦਾ ਔਰ ਬਿਨਾਂ ਕਿਸੇ ਪਾਰਟੀ ਦੇ ਭੇਦਭਾਵ ਤੋਂ ਜਿਹੜੀ ਇਹਨਾਂ ਦੀ ਸੱਚੀ ਸੁੱਚੀ ਸੋਚ ਹੈ ਵੀ ਡਿਵੈਲਪਮੈਂਟ ਕਰਨੀ ਹੈ, ਚਾਹੇ ਇਹ ਆਪਣੇ ਕੌਂਸਲਰ ਪਦ ਤੇ ਰਹੇ, ਉਸ ਵੇਲੇ ਦੀਆਂ ਗੱਲਾਂ ਤੁਸੀਂ ਅੱਜ ਜਾ ਕੇ ਦੇਖ ਲਓ, ਚਾਹੇ ਉਸ ਤੋਂ ਬਾਅਦ ਇਹ ਰਾਜ ਮੰਤਰੀ ਦੇ ਰਹੇ ਤਾਂ ਵੀ ਇਹਨਾਂ ਨੇ ਬੜੀ ਸੇਵਾ ਕੀਤੀ। ਔਰ ਅੱਜ ਇਹ ਜਿਹੜੀ ਦੁਬਾਰਾ ਪਬਲਿਕ ਨੇ ਇਹਨਾਂ ਨੂੰ ਇੱਕ ਸੇਵਾ ਦਾ ਮੌਕਾ ਦਿੱਤਾ, ਉਸ ਸੇਵਾ ਦੇ ਮੌਕੇ 'ਚ ਇਹ ਸਾਰਾ ਪਰਿਵਾਰ ਰਲ ਕੇ, ਜਿੱਥੇ ਚੌਧਰੀ ਮਦਨ ਲਾਲ ਬੱਗਾ ਜੀ, ਅਮਨ ਬੱਗਾ ਜੀ ਔਰ ਗੌਰਵ ਬੱਗਾ ਜੀ, ਤਿੰਨ ਇੰਜਨਾਂ ਦੀ ਜਿਹੜੀ ਸਰਕਾਰ ਇਹ ਚਲਾ ਰਹੇ ਨੇ, ਤਿੰਨ ਸਾਡੇ MLA ਦੇ ਬਰਾਬਰ ਇਹ ਕੰਮ ਕਰ ਰਹੇ ਨੇ। ਔਰ ਲੁਧਿਆਣਾ ਨਾਰਥ ਬਹੁਤ ਵਧੀਆ ਤਰੀਕੇ ਨਾਲ Punjab ਦੇ ਸਭ ਤੋਂ ਵਧੀਆ ਡਿਵੈਲਪ ਏਰੀਆ ਦੇ ਵਿੱਚੋਂ ਸਭ ਤੋਂ ਵਧੀਆ ਏਰੀਆ ਹੋਏਗਾ, ਜਿੱਥੇ ਕਿ ਇਸ ਏਰੀਆ ਦੀ ਡਿਵੈਲਪਮੈਂਟ ਹੋਏਗੀ। ਔਰ ਸਾਨੂੰ ਬੜੀ ਖੁਸ਼ੀ ਹੈ ਵੀ MLA ਸਾਡੇ ਜੁਝਾਰੂ ਨੇ, ਜਿਨ੍ਹਾਂ ਨੇ ਕਿ ਅੱਜ ਤੱਕ ਇਸ ਏਰੀਏ ਦੇ ਵਿੱਚ ਬਹੁਤ ਵੱਡੀ ਤਰੱਕੀ ਦੇ ਲੀਹਾਂ ਦੇ ਉੱਤੇ ਲੈ ਕੇ ਆਏ।
ਸਵਾ ਕੁ ਸਾਲ ਵਿੱਚ ਕਿੰਨੇ ਕੁ ਕੰਮ ਹੋ ਚੁੱਕੇ ਨੇ?
ਭਾਜੀ, ਉਂਗਲਾਂ ਮੁੱਕ ਜਾਣੀਆਂ, ਜੇਬ ਦੇ ਵਿੱਚੋਂ ਥਾਵਾਂ ਮੁੱਕ ਜਾਣੀਆਂ, ਅਨਕਾਊਂਟੇਬਲ, ਬੇਤਹਾਸ਼ਾ ਪਾਣੀ ਦੇ ਟਿਊਬਵੈੱਲ, ਸੀਵਰੇਜ, ਪਾਣੀ, ਲਾਈਟਾਂ, ਸੜਕਾਂ, ਪਾਰਕ, ਬੁੱਢੇ ਨਾਲੇ ਦੀ ਸਫਾਈ, ਔਰ ਜੇ ਕੋਈ ਵੀ ਇੱਕ ਪ੍ਰੋਜੈਕਟ ਐਸਾ ਜਿਹੜਾ Punjab ਦੀ ਧਰਤੀ 'ਤੇ ਚੱਲਦਾ ਹੋਵੇ ਔਰ ਉਹ ਲੁਧਿਆਣੇ ਦੇ ਨਾਰਥ ਦੇ ਲੋਕਾਂ ਨੂੰ ਸਭ ਤੋਂ ਪਹਿਲਾਂ ਮਿਲਦਾ।
ਹਜੇ ਇੱਕ ਲੇਡੀਜ਼ ਦਾ ਵਾਅਦਾ ਰਹਿੰਦਾ, 1000 ਰੁਪਏ ਦੇਣ ਦਾ ਵਾਅਦਾ, ਉਹ ਕਿਉਂ ਨਹੀਂ ਪੂਰਾ ਹੋਇਆ?
ਸਰਕਾਰ ਦਾ ਕੰਮ ਹੈ ਜੀ। ਸਰਕਾਰ ਇਸ ਵੇਲੇ ਜਦੋਂ ਬਣੀ ਸੀ, ਸਰਕਾਰ ਨੇ ਸਾਰਾ ਕੁਝ ਮੈਨੇਜ ਕਰਨਾ ਹੁੰਦਾ। ਸਰਕਾਰ ਦਾ ਤੁਸੀਂ ਦੇਖ ਲਓ, ਮੈਂ ਪਹਿਲਾਂ ਹੀ ਦੱਸਿਆ ਵੀ ਜਿੱਥੇ ਲੁਧਿਆਣੇ Punjab ਦੇ ਵਿੱਚ ਜਿਹੜੀ ਫੈਸਿਲਿਟੀ ਹੈ ਉਹ ਲੁਧਿਆਣੇ ਦੇ ਨਾਰਥ ਦੇ ਲੋਕਾਂ ਨੂੰ ਜ਼ਰੂਰ ਮਿਲਦੀ ਹੈ। ਜਦੋਂ Punjab ਦੇ ਲੋਕਾਂ ਨੂੰ 1000 ਰੁਪਏ ਵਾਲੀ ਗੱਲ ਮਿਲੇਗੀ, Punjab ਦੇ ਵਿੱਚ ਸਭ ਤੋਂ ਪਹਿਲਾਂ ਜੇ ਸਿਹਤ ਸੁਵਿਧਾਵਾਂ ਸ਼ੁਰੂ ਹੋਈਆਂ ਤਾਂ ਚੌਧਰੀ ਮਦਨ ਲਾਲ ਬੱਗਾ ਜੀ ਦੇ ਕੋਲੇ ਹੋਈਆਂ। ਔਰ ਮੈਨੂੰ ਉਮੀਦ ਹੈ ਵੀ ਜਦੋਂ 1000 ਰੁਪਈਆ ਪਏਗਾ ਸਭ ਤੋਂ ਪਹਿਲਾਂ
ਤੁਹਾਡਾ ਕੀ ਕਾਰਨ ਸੀ Aam Aadmi Party ਦੇ ਵਿੱਚ ਆਉਣ ਦਾ? ਤੁਸੀਂ ਇੰਨੇ ਪੁਰਾਣੇ ਵਰਕਰ ਰਹੇ Congress ਦੇ ਵਿੱਚ।
ਮੇਰੀ ਸੋਚ ਡਿਵੈਲਪਮੈਂਟ ਦੀ ਰਹੀ ਹੈ। ਡਿਵੈਲਪਮੈਂਟ ਦੇ ਨਾਲ ਸਰਕਾਰ ਤੋਂ ਬਿਨਾਂ ਡਿਵੈਲਪਮੈਂਟ ਪੋਸੀਬਲ ਨਹੀਂ। ਔਰ ਸਾਡਾ ਏਰੀਆ ਬੁੱਢੇ ਨਾਲੇ ਦੇ ਨਾਲ ਲੱਗਦਾ, ਜਿਹੜਾ ਪਛੜਾ ਏਰੀਆ ਗਿਣਿਆ ਜਾਂਦਾ ਸੀਗਾ ਅੱਜ ਤੋਂ ਪਹਿਲਾਂ। ਵਾਰਡ ਨੰਬਰ 91 ਦੇ ਹਾਲਾਤ ਜੋ ਪਹਿਲਾਂ ਸੀ ਔਰ ਅੱਜ ਸੀ, ਤੁਸੀਂ ਦੋਨਾਂ ਨੂੰ ਕੰਪੈਰੀਜ਼ਨ, ਤੁਸੀਂ ਖੁਦ ਹਰੇਕ ਉਦਘਾਟਨ 'ਚ ਵੀ ਨਾਲ ਰਹੇ ਹੋ, ਤੁਸੀਂ ਸੜਕਾਂ ਦੇ ਉੱਤੇ ਵੀ ਤੁਸੀਂ ਨਾਲ ਰਹੇ ਹੋ, ਤੁਸੀਂ ਦੇਖ ਕੇ ਦੇਖੋ ਵੀ ਹਰੇਕ ਜਗ੍ਹਾ 'ਤੇ ਆਪਾਂ ਇਹਦੀ ਡਿਵੈਲਪਮੈਂਟ ਕੀਤੀ ਆ, ਡਿਵੈਲਪਮੈਂਟ ਕਰਾਂਗੇ ਜੀ।